ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਤੇ ਪਿਆਜ਼ ਤੇ ਦਹੀਂ ਦੀ ਸਬਜ਼ੀ। ਤੇ ਇਹ ਆਪਣੀ ਦਹੀਂ ਆ, ਦੇਖੋ ਮੱਗਾ ਭਰਿਆ ਵਾ ਦਹੀਂ ਦਾ। ਤੇ ਦਹੀਂ ਜ਼ਿਆਦਾ ਖੱਟੀ ਨਹੀਂ ਹੋਣੀ ਚਾਹੀਦੀ, ਵੈਸੇ ਥੋੜ੍ਹੀ ਜਿਹੀ ਖੱਟੀ ਹੈ, ਇਹਨੂੰ ਵੱਧ ਫੈਂਟ ਲਾਂਗੇ। ਜੇ ਜ਼ਿਆਦਾ ਖੱਟੀ ਦਹੀਂ ਹੋਵੇ ਨਾ, ਉਹਨੂੰ ਮਤਲਬ ਵੀ ਫਟ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ। ਤਾਂ ਤੇ ਆਪਾਂ ਉਹਦੀ ਤੁਹਾਨੂੰ ਰੈਸਿਪੀ ਦੱਸਦੇ ਹਾਂ। ਇਹਨੂੰ ਆਪਾਂ ਫੈਂਟ ਲੈਣਾ, ਜਿੰਨੀ ਜ਼ਿਆਦਾ ਫੈਂਟ ਲਾਂਗੇ ਫਿਰ ਉਨੀ ਸਹੀ ਹੋ ਜੂਗੀ, ਕਿਉਂਕਿ ਥੋੜ੍ਹੀ ਜਿਹੀ ਪਈ ਹੈ। ਵੈਸੇ ਖੱਟੀ ਦਹੀਂ ਨਹੀਂ ਲੈਣੀ ਚਾਹੀਦੀ, ਉਹ ਫਟ ਜਾਂਦੀ ਹੈ। ਦੇਖੋ ਜੀ, ਆਪਣੀ ਦਹੀਂ ਫੈਂਟ ਕੇ ਬਹੁਤ ਸੋਹਣੀ ਬਣ ਗਈ ਹੈ। ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਸਾਈਡ 'ਚ, ਕਿਉਂਕਿ ਇਹ ਰੈਸਟ ਲਈ। ਤੇ ਹੁਣ ਆਪਾਂ ਪਾਉਂਦੇ ਹਾਂ ਕੜਾਹੀ 'ਚ ਤੇਲ। ਠੀਕ ਆ, ਤੇਲ ਮੈਂ ਆਹ ਵਾਲਾ ਯੂਜ਼ ਕਰਦੀ ਹਾਂ, ਦੇਖੋ ਆਹ ਵਾਲਾ ਆਇਲ ਵਰਤਦੀ ਹਾਂ ਮੈਂ। ਜ਼ਿਆਦਾ ਤੇਲ। ਇਹ ਆਪਾਂ ਪਿਆ ਆਲੂ ਪਾਏ ਹੋਏ ਪਾਣੀ 'ਚ, ਕਿਉਂਕਿ ਕਾਲੇ ਹੋ ਜਾਂਦੇ ਨੇ। ਇਹ ਆਪਣੇ ਪਿਆਜ਼, ਦੋ ਆਪਾਂ ਪਿਆਜ਼ ਕੱਟੇ ਹੋਏ ਨੇ, ਇਹ ਹਰੀਆਂ ਮਿਰਚਾਂ ਤੇ ਇਹ ਆਪਣੇ ਮਸਾਲੇ ਜਿਹੜੇ ਖੜੇ ਮਸਾਲੇ ਪਾਉਣੇ ਆਪਾਂ। ਇਹ ਕਾਲੀ ਮਿਰਚ, ਇਹ ਮੇਥੀ, ਕਲੌਂਜੀ, ਜੀਰਾ ਤੇ ਦਰੜਾ, ਥੋੜ੍ਹਾ ਜਿਹਾ ਦਰੜਾ ਕੱਟਿਆ ਧਨੀਆ। ਤੇ ਜਿਹੜਾ ਆਪਾਂ ਹਲਦੀ ਮਸਾਲਾ ਪਾਵਾਂਗੇ, ਉਹ ਆਪਾਂ ਉਹਨਾਂ ਨੂੰ ਘੋਲ ਕੇ ਅਲੱਗ ਪਾਵਾਂਗੇ ਤੇ ਨਮਕ ਪਾਵਾਂਗੇ ਉਹ ਬਾਅਦ ਚ ਪਾਵਾਂਗੇ, ਕਿਉਂਕਿ ਦਹੀਂ ਫਟ ਜਾਂਦੀ ਹੈ ਨਮਕ ਨਾਲ। ਲੈ ਹੁਣ ਜਦੋਂ ਆਪਣਾ ਜੀਰਾ ਚਟਕ ਗਿਆ, ਉਦੋਂ ਆਪਾਂ ਦੂਜੇ ਮਸਾਲੇ ਪਾਵਾਂਗੇ। ਠੀਕ ਹੈ, ਇਹ ਆਪਣਾ ਧਨੀਆ, ਇਹ ਕਲੌਂਜੀ, ਹੋਰ ਕਾਲੀ ਮਿਰਚ ਵਗੈਰਾ ਸਾਰਾ ਕੁਛ ਪਾਤਾ ਆਪਾਂ। ਥੋੜ੍ਹੀ ਜਿਹੀ ਹਰੀ ਮਿਰਚ ਨਾ ਮੇਰੀ ਜ਼ਿਆਦਾ ਕੌੜੀ ਆ, ਇਹ ਮੈਂ ਪਾਉਂਗੀ ਪਹਿਲਾਂ।
ਥੋੜ੍ਹੀ ਜਿਹੀ ਭੁੱਜ ਜੂਗੀ ਨਾ, ਫਿਰ ਇਹ ਘੱਟ ਕੌੜੀ ਹੋਊਗੀ। ਮੇਥੀ ਪਾਉਣ ਨਾਲ ਫਲੇਵਰ ਵੱਖਰਾ ਹੀ ਆਉਂਦਾ ਹੁੰਦਾ ਮੇਥੀ ਦਾ। ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਦੋ ਆਪਾਂ ਪਿਆਜ਼ ਕੱਟੇ ਸੀ ਬਰੀਕ ਬਰੀਕ, ਇਹ ਆਪਣੇ ਭੁੱਜ ਜਾਣਗੇ। ਆਪਾਂ ਜਿਹੜੇ ਖੜੇ ਮਸਾਲੇ ਪਾਉਣੇ ਸੀ ਉਹ ਤਾਂ ਦਿੱਤੇ ਪਾ। ਤੇ ਹੁਣ ਆਪਾਂ ਦੋ ਮਿੰਟ ਇਹਨੂੰ ਭੁੱਜਣ ਦਾਂਗੇ। ਇਹ ਹੁਣ ਭੁੱਜਦਾ ਵਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ। ਮਿਰਚਾਂ ਤਾਂ ਵੈਸੇ ਕਾਲੀਆਂ ਵੀ ਪਾਈਆਂ ਹੋਈਆਂ, ਆਪਾਂ ਨਹੀਂ ਪਾਉਂਦੇ। ਆਪਾਂ ਗਰਮ ਮਸਾਲਾ ਪਾਇਆ ਇੱਕ ਚਮਚ, ਬਸ ਰੰਗ ਚੇਂਜ ਕਰਨ ਲਈ ਆਪਾਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਲਾਲ ਮਿਰਚ, ਪਰ ਮੈਂ ਕੌੜੀ ਜ਼ਿਆਦਾ ਹੋ ਜੂ ਸਬਜ਼ੀ ਤੇ ਨਮਕ ਨਹੀਂ ਮੈਂ ਪਾਇਆ। ਤੇ ਨਮਕ ਮੈਂ ਪਾਉਂਗੀ ਜਦੋਂ ਸਬਜ਼ੀ ਲਾਹੁਣ ਦੀ ਹੌਲੀ ਹੋਊਗੀ, ਉਦੋਂ ਮੈਂ ਨਮਕ ਪਾਉਂਗੀ। ਮਸਾਲੇ ਘੋਲ ਕੇ ਪਾਉਣ ਨਾਲ ਨਾ ਫਿਰ ਉਹ ਇਹ ਭੁੱਜ ਵਧੀਆ ਜਾਂਦੇ ਆ। ਹੁਣ ਆਪਾਂ ਇਹਨੂੰ ਵੇਖਦੇ ਹਾਂ। ਗੰਢੇ ਆਪਣੇ ਬਾਹਲੇ ਆਪਾਂ ਉਹ ਨਹੀਂ ਕਰਨੇ, ਬਰਾਊਨ ਨਹੀਂ ਕਰਨੇ। ਹੁਣ ਆਪਾਂ ਇਹਦੇ 'ਚ ਨਾ ਆਹ ਬਰੀ ਜਿਹੜੀਆਂ ਪਕੌੜੀਆਂ ਹੁੰਦੀਆਂ ਇਹ ਪਾਈਆਂ, ਇਹ ਵੀ ਭੁੱਜ ਜਾਣਗੀਆਂ।
ਇਹਨਾਂ ਨੂੰ ਵੀ ਆਪਾਂ ਦੋ ਮਿੰਟ ਢੱਕ ਦਿੰਨੇ ਹਾਂ। ਉਹਨੇ ਆਪਾਂ ਮਸਾਲਾ ਤਿਆਰ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਟਮਾਟਰ ਪਾਉਣ ਦੀ ਤਾਂ ਜ਼ਰੂਰਤ ਨਹੀਂ ਆਪਾਂ ਨੂੰ, ਹੈ ਨਾ, ਕਿਉਂਕਿ ਇਹ ਦਹੀਂ ਬਹੁਤ ਪਹਿਲਾਂ ਹੀ ਖੱਟੀ ਹੁੰਦੀ ਹੈ। ਇਸ ਲਈ ਜਿਹੜੀਆਂ ਪਕੌੜੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ ਕਰੜੀਆਂ ਹੁੰਦੀਆਂ, ਇਹ ਇਹਨਾਂ ਨੂੰ ਪਾਣੀ ਲਾਏ ਤੋਂ ਬਿਨਾਂ ਇਹਨਾਂ ਨੇ ਰਿੱਝਣਾ ਨਹੀਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ। ਆਲੂ ਆਪਾਂ ਪਾਣੀ 'ਚ ਪਾ ਕੇ ਰੱਖੇ ਹੋਏ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਕੋਈ ਗੱਲ ਨਹੀਂ, ਭੈਣ ਭਰਾਵਾਂ ਦੇ ਸਿਰ 'ਤੇ ਅਗਲਾ ਚੈਨਲ ਚੱਲਦਾ ਹੁੰਦਾ, ਇੱਦਾਂ ਨਾ ਕਰਿਆ ਕਰੋ ਜੀ। ਹੁਣ ਅਸੀਂ ਇਹਨੂੰ ਪਾਣੀ ਪਾ ਕੇ ਥੋੜ੍ਹਾ ਜਿਹਾ ਰਿੰਨ ਲਾਂਗੇ, ਨਾਲੇ ਆਲੂ ਰਿੱਝ ਜਾਣਗੇ ਤੇ ਨਾਲੇ ਇਹ ਪਕੌੜੀਆਂ ਜਿਹੜੀਆਂ ਇਹ ਰਿੱਝ ਜਾਣਗੀਆਂ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਫਿਰ ਪੰਜ ਮਿੰਟਾਂ ਬਾਅਦ ਫਿਰ ਆਪਾਂ ਇਹਨਾਂ ਨੂੰ ਦੇਖਾਂਗੇ। ਲਓ ਜੀ, ਆਪਣੀ ਇਹ ਸਬਜ਼ੀ ਸਾਰੀ ਰਿੱਝ ਗਈ ਆ ਤੇ ਹੁਣ ਆਪਾਂ ਪਾਵਾਂਗੇ ਦਹੀਂ ਤੇ ਗੈਸ ਆਪਾਂ ਕਰਤਾ ਸਲੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ, ਕਿਉਂਕਿ ਜੇ ਆਪਾਂ ਸੇਕ ਜ਼ਿਆਦਾ ਰੱਖ ਕੇ ਨਾ ਫਿਰ ਆਪਣੀ ਦਹੀਂ ਫਟ ਜਾਂਦੀ ਹੈ। ਵਾਹਿਗੁਰੂ। ਥੋੜ੍ਹਾ ਜਿਹਾ ਆਪਾਂ ਪਾਣੀ ਵਿੱਚ ਪਾ ਦੇਵਾਂਗੇ। ਦੇਖੋ ਜੀ, ਸਬਜ਼ੀ ਦਾ ਫਲੇਵਰ ਕਿੰਨਾ ਵਧੀਆ। ਨਮਕ ਆਪਾਂ ਦੋ ਮਿੰਟ ਰੋਕ ਕੇ ਪਾਵਾਂਗੇ, ਮਾੜਾ ਜਿਹਾ ਸਬਜ਼ੀ ਨੂੰ ਉਬਾਲ ਆ ਜਾਣ ਦਿਓ ਇੱਕ, ਉਸ ਤੋਂ ਬਾਅਦ ਆਪਾਂ ਨਮਕ ਪਾਵਾਂਗੇ। ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਦੇਖਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ, ਮੇਰੀਆਂ ਭੈਣਾਂ, ਮੇਰੇ ਭਰਾ, ਕਿਉਂਕਿ ਮੈਨੂੰ ਬਹੁਤ ਸਪੋਰਟ ਦੀ ਜ਼ਰੂਰਤ ਹੈ। ਮੈਨੂੰ ਤੁਹਾਡੀ ਹੀ ਸਪੋਰਟ ਹੈ। ਮੇਰੀ ਸਬਜ਼ੀ ਦਾ ਰੰਗ ਦੇਖੋ ਕਿੰਨਾ ਵਧੀਆ ਹੋ ਗਿਆ। ਤੇ ਇਹ ਇਹ ਦਹੀਂ ਤੋਂ ਤਿਆਰ ਕੀਤੀ ਹੋਈ ਸਬਜ਼ੀ ਹੈ।
ਤੇ ਇਹ ਬੜੀ ਚਟਪਟੀ ਬਣੀ ਹੈ। ਤੇ ਟਮਾਟਰ ਮੈਂ ਇਹਦੇ ਵਿੱਚ ਪਾਇਆ ਨਹੀਂ, ਕਿਉਂਕਿ ਟਮਾਟਰ ਤਾਂ ਫਿਰ ਜੇ ਖੱਟੀ ਘੱਟ ਹੁੰਦੀ ਦਹੀਂ, ਫਿਰ ਟਮਾਟਰ ਦਾ ਨਿੰਬੂ ਵੀ ਪਾ ਲੈਂਦੇ, ਪਰ ਆਪਾਂ ਕੁਛ ਨਹੀਂ ਪਾਇਆ ਖੱਟਾ ਹੋਰ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਭਾਂਡੇ ਨੂੰ ਧੋ ਕੇ ਦਹੀਂ ਵਾਲੇ ਨੂੰ ਪਾ ਦਿੰਦੇ ਵਿੱਚ। ਬਸ ਇੰਨਾ ਕੁ ਪਾਣੀ ਆਪਾਂ ਪਾਤਾ ਤੇ ਹੁਣ ਆਪਾਂ ਇਹਨੂੰ ਦਿੰਦੇ ਹਾਂ ਢੱਕ ਪੰਜ ਮਿੰਟ ਘੱਟ ਫਲੇਵਰ ਤੇ, ਕਿਉਂਕਿ ਇਹ ਜੇ ਆਪਾਂ ਜ਼ਿਆਦਾ ਸੇਕ ਕਰ ਦਾਂਗੇ ਨਾ, ਫਿਰ ਇਹ ਦਹੀਂ ਨੇ ਫਟ ਜਾਣਾ। ਦੇਖੋ ਆਪਣੀ ਦਹੀਂ ਦਾ ਰੰਗ ਕਿੰਨਾ ਸੋਹਣਾ। ਇਹਨੂੰ ਇੱਕ ਉਬਾਲ ਆ ਜਾਣ ਦਿੰਦੇ ਹਾਂ ਤੇ ਫਿਰ ਆਪਾਂ ਇਹਨੂੰ ਵੇਖਦੇ ਹਾਂ। ਦੋ ਮਿੰਟ ਆਪਾਂ ਇਹਨੂੰ ਢੱਕ ਦਿੰਦੇ ਹਾਂ। ਆਪਣੀ ਸਬਜ਼ੀ ਬਿਲਕੁਲ ਬਣ ਕੇ ਵਧੀਆ ਰੈਡੀ ਹੋ ਗਈ ਆ ਤੇ ਹੁਣ ਆਪਾਂ ਇਹਦੇ 'ਚ ਨਮਕ ਪਾਵਾਂਗੇ, ਕਿਉਂਕਿ ਨਮਕ ਮੈਂ ਪਹਿਲਾਂ ਨਹੀਂ ਪਾਉਂਦੀ ਹੁੰਦੀ, ਦਹੀਂ ਫਟ ਜਾਂਦੀ ਹੈ। ਲਓ ਜੀ, ਆਪਣੀ ਸਬਜ਼ੀ ਬਣ ਕੇ ਵਧੀਆ ਤਿਆਰ ਹੋਈ ਹੈ। ਦੇਖੋ, ਇਸ ਤਰ੍ਹਾਂ ਤੁਸੀਂ ਵੀ ਦਹੀਂ ਦਾ ਸਬਜ਼ੀ ਬਣਾ ਸਕਦੇ ਹੋ। ਤੇ ਵੈਸੇ ਥੋੜ੍ਹਾ ਜਿਹਾ ਇਹਨੂੰ ਆਪਾਂ ਸੇਕ ਹੋਰ ਲੱਗ ਜਾਣ ਦਿੰਦੇ ਹਾਂ। ਲਓ ਜੀ, ਸਬਜ਼ੀ ਬਣ ਕੇ ਰੈਡੀ ਆ। ਗੈਸ ਕਰਤਾ ਆਪਾਂ ਬੰਦ। ਹੁਣ ਆਪਣੀ ਸਬਜ਼ੀ ਬਿਲਕੁਲ ਤਿਆਰ ਆ। ਬਿਲਕੁਲ ਆਜੋ ਜਿਹਨੇ ਪ੍ਰਸ਼ਾਦਾ ਛਕਣਾ ਸ਼ਾਮ ਦੇ ਟਾਈਮ ਦਾ, ਤਾਂ ਛਕ ਸਕਦੇ ਹੋ। ਆਜੋ। ਚਲੋ ਹੁਣ ਆਪਾਂ ਸਬਜ਼ੀ ਆਪਣੀ ਬਣ ਗਈ, ਆਪਾਂ ਇਹਨੂੰ ਢੱਕ ਦਿੰਨੇ ਆ ਤੇ ਆਪਾਂ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰੀ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।